ਸਬਸਕ੍ਰਾਈਬ ਕਰੋ ਸਾਡਾ YouTube channel Punjabi Mania ਤੇ ਆਪਣੇ ਫੋਨ ਤੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਹਿੱਟ ਕਰੋ ਬੈਲ ਆਈਕਨ।
ਸਤਿ ਸ਼੍ਰੀ ਅਕਾਲ ਜੀ, Punjabi Mania ਵੇਖ ਰਹੇ ਹੋ ਤੁਸੀਂ। dakuaan da Munda ਕਿਤਾਬ ਲਿਖਣ ਤੋਂ ਬਾਅਦ ਜ਼ਿੰਦਗੀ ਦੇ ਆਸ਼ਿਕ ਕਿਤਾਬ ਲਿਖੀ ਗਈ। ਉਸ ਕਿਤਾਬ ਤੋਂ ਬਾਅਦ ਅੱਜ ਇੱਕ ਨਵੀਂ ਕਿਤਾਬ ਸੂਲਾਂ ਰਿਲੀਜ਼ ਹੋ ਗਈ ਹੈ। ਸੂਲਾਂ ਫਿਲਮ ਤੇ ਇੱਕ ਨਵੀਂ ਫਿਲਮ ਬਣਨ ਜਾ ਰਹੀ ਹੈ zindagi zindabaad, ਤੇ ਇਸ ਕਿਤਾਬ ਨੂੰ ਲਿਖਿਆ mintu gurusaria ਨੇ। ਭਾਜੀ ਸਾਡੇ ਨਾਲ ਨੇ, ਆਓ ਕਰਦੇ ਹਾਂ ਉਹਨਾਂ ਨਾਲ ਖਾਸ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਜੀ ਸ਼ੁਕਰੀਆ ਜੀ ਸਾਰਿਆਂ ਨੂੰ, ਹਾਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Punjabi Mania ਤੇ ਤੁਹਾਡਾ ਸਵਾਗਤ ਹੈ ਜੀ। ਹਾਂ ਭਾਜੀ, ਪਹਿਲਾਂ ਦੱਸੋ ਤੁਹਾਡੀ ਜ਼ਿੰਦਗੀ ਜ਼ਿੰਦਾਬਾਦ ਦਾ ਰਾਜ ਕੀ ਹੈ?
ਨਹੀਂ, ਜ਼ਿੰਦਗੀ ਜ਼ਿੰਦਾਬਾਦ ਫਿਲਮ ਦਾ ਕਿ ਮੇਰੀ ਜ਼ਿੰਦਗੀ ਦਾ?
ਤੁਹਾਡੀ ਜ਼ਿੰਦਗੀ ਦਾ।
ਮੇਰੀ ਜ਼ਿੰਦਗੀ ਦਾ ਰਾਜ ਹੈ ਜ਼ਿੰਦਾ ਦਿਲੀ, ਜ਼ਿੰਦਾ ਦਿਲੀ, ਜ਼ਿੰਦਾ ਦਿਲੀ ਨਾਲ ਜੀਵੋ, ਜ਼ਿੰਦਗੀ ਜ਼ਿੰਦਾਬਾਦ ਹੈ।
ਜੀ ਜੀ ਜੀ
ਔਰ ਦੇਖੋ, ਜਿਹੜਾ ਇੱਕ ਲਮਹਾ ਹੈ, ਇੱਕ ਮਰਹਲਾ ਹੈ ਜ਼ਿੰਦਗੀ ਦਾ ਪੜਾਅ ਜਿਹੜਾ, ਜੇ ਇੱਕ ਵਾਰੀ ਗੁਜ਼ਰ ਜਾਂਦਾ ਉਹ ਮੁੜ ਕੇ ਨਹੀਂ ਆਉਂਦਾ।
ਜੀ
ਜੇ ਤੁਸੀਂ ਉਹਨੂੰ ਝੂਰੋਗੇ, ਉਹਨੂੰ ਨਰਕ ਮੰਨ ਕੇ ਚੱਲੋਗੇ ਤੇ ਤੁਹਾਨੂੰ ਸਾਹ ਤੇ ਫਿਰ ਵੀ ਲੈਣਾ ਪੈਣਾ।
ਜੀ ਜੀ ਬਿਲਕੁਲ।
ਜੇ ਉਸ ਔਖੇ ਸਮੇਂ ਨੂੰ, ਔਖੇ ਦੌਰ ਨੂੰ ਤੁਸੀਂ ਹੱਸ ਕੇ ਜੀਓਗੇ, ਉਹਦੇ ਤੋਂ ਸਿੱਖਣ ਦਾ ਯਤਨ ਕਰੋਗੇ, ਤਾਂ ਮੇਰੇ ਖਿਆਲ ਦੇ ਨਾਲ ਜਿਹੜਾ ਆਉਣ ਵਾਲਾ ਸਮਾਂ ਤੁਹਾਡਾ ਸੁਖਾਲਾ ਹੋ ਜਾਊਗਾ। ਜ਼ਿੰਦਗੀ ਜ਼ਿੰਦਾਬਾਦ ਇਸ ਤਰ੍ਹਾਂ ਹੀ ਹੁੰਦੀ ਹੈ।
ਜੀ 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 ਬਿਲਕੁਲ ਬਿਲਕੁਲ। ਭਾਜੀ, ਮੈਂ ਤੁਹਾਡੀਆਂ ਦੋਵੇਂ ਕਿਤਾਬਾਂ ਪੜ੍ਹੀਆਂ ਤੇ ਦੂਜੀ ਕਿਤਾਬ ਜ਼ਿੰਦਗੀ ਦੇ ਆਸ਼ਿਕ ਪੜ੍ਹੀ ਆ। ਉਹ 'ਚ ਇੱਕ ਮੈਨੂੰ ਬਹੁਤ ਵਧੀਆ ਗੱਲ ਲੱਗੀ, ਕਹਿੰਦੇ ਤੇਜ਼ਾਬ ਦੀ ਬਾਲਟੀ ਦੇ ਵਿੱਚੋਂ ਸੂਈ ਕੱਢ ਕੇ, ਤੇਜ਼ਾਬ ਦੀ ਬਾਲਟੀ ਸੂਈ ਕੱਢ ਕੇ ਬਟਨ ਕੋਈ ਕੋਈ ਲਾਉਂਦਾ, ਰਾਸ਼ੀ ਪੜ੍ਹ ਕੇ ਤੁਰਨ ਵਾਲੇ ਲੋਕ ਯੁੱਗ ਨਹੀਂ ਪਲਟਾ ਸਕਦੇ, ਜਾਂ ਫਿਰ ਕਿਤਾਬਾਂ ਦਾ ਗਿਆਨ ਤੇ ਮਿਹਨਤ ਬੰਦੇ ਨੂੰ ਮੁਕਾਮ ਹਾਸਲ ਕਰਾ ਜਾਂਦੀ ਹੈ। ਤੇ ਇੰਨੇ ਸੋਹਣੇ ਵਿਚਾਰ ਇਹ ਤੁਹਾਨੂੰ ਆਉਂਦੇ ਕਿੱਥੇ ਨੇ? ਕਿ ਤੁਹਾਡੇ ਜ਼ਿੰਦਗੀ ਦਾ ਜਿਹੜਾ ਨਿੱਜੀ ਤਜਰਬਾ ਉੱਥੋਂ ਆਏ ਨੇ?
ਨਹੀਂ, ਇਹ ਦੇਖੋ, ਪੜ੍ਹਨ ਵਾਲੇ ਚੀਜ਼ਾਂ ਨਾ ਜਿਹੜੀਆਂ ਉਹ ਬਹੁਤ ਹੱਦ ਤੱਕ ਤਰਾਸ਼ੀਆਂ ਜਾਂਦੀਆਂ।
ਜੀ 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 ਜੀ
ਵਿਚਾਰ ਤੇ ਪਨਪਦਾ, ਵਿਚਾਰ ਕਿੱਥੋਂ ਪਨਪਦਾ? ਤੁਹਾਡੇ ਆਲੇ ਦੁਆਲੇ ਜੋ ਹੁੰਦਾ, ਜੋ ਤੁਸੀਂ ਸ਼ਿੱਦਤ ਨਾਲ ਮਹਿਸੂਸ ਕਰਦੇ ਹੋ, ਜੋ ਤੁਸੀਂ ਪੜ੍ਹਦੇ ਹੋ, ਸੁਣਦੇ ਹੋ, ਟੈਲੀਵਿਜ਼ਨ ਦੇਖਦੇ ਹੋ, ਬੁੱਕਸ ਪੜ੍ਹਦੇ ਹੋ, ਕਿਤਾਬਾਂ ਪੜ੍ਹਦੇ ਹੋ, ਤਾਂ ਉੱਥੋਂ ਤੁਹਾਡੇ ਅੰਦਰ ਉਹ ਜਿਹੜਾ ਵਿਚਾਰਾਂ ਦਾ ਨਾ ਬਦਲਾਅ ਆਉਂਦਾ, ਵਿਚਾਰ ਪ੍ਰਵਾਹ ਤੁਹਾਡਾ ਕਰਵਟ ਲੈਂਦਾ।
ਜੀ
ਤਾਂ ਜਦੋਂ ਵਿਚਾਰ ਪ੍ਰਵਾਹ ਕਰਵਟ ਲੈਂਦਾ ਤਾਂ ਫਿਰ ਤੁਹਾਡੀ ਇੱਕ ਸਿਰਜਣਾ ਸਮਰੱਥਾ ਜਿਹੜੀ ਉਹ ਉਪਜਦੀ ਆ, ਵੱਧਦੀ ਆ। ਤਾਂ ਜਿਵੇਂ ਜਿਵੇਂ ਪੜ੍ਹਦੇ ਹੋ, ਜਿਵੇਂ ਜਿਵੇਂ ਤੁਸੀਂ ਉਹਨਾਂ ਚੀਜ਼ਾਂ ਨੂੰ ਡੂੰਘਾਈ ਨਾਲ ਨੱਪਦੇ ਹੋ, ਆਪਣੇ ਵਿਚਾਰ ਨੂੰ ਹੋਰ ਡੂੰਘਾ ਲੈ ਕੇ ਜਾਂਦੇ ਹੋ, ਤਾਂ ਇਹ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ।
ਜੀ ਜੀ
ਸੋ ਮੈਂ ਮੈਂ ਤੁਹਾਨੂੰ ਐਵੇਂ ਕਹਾਂ, ਮੈਂ ਤਾਂ ਖੁਦ ਲਿਖ ਕੇ ਭੁੱਲ ਜਾਂਦਾ ਮੈਂ ਕੀ ਲਿਖਿਆ, ਪਰ ਜਦੋਂ ਮੈਂ ਲਿਖਦਾ ਉਸ ਸਮੇਂ ਉਸ ਲਿਖਤ ਦੇ ਵਿੱਚ ਹੀ ਹੁੰਦਾ, ਉਸ ਸਮੇਂ ਮੈਂ ਉਸ ਚੀਜ਼ ਨੂੰ ਜੀ ਰਿਹਾ ਹੁੰਦਾ।
ਅੱਛਾ ਜੀ। ਜੀ ਜੀ ਭਾਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿਤਾਬਾਂ ਦਾ ਤੇ ਸਾਹਿਤ ਦਾ ਕਿੰਨਾ ਕੁ ਯੋਗਦਾਨ ਮੰਨਦੇ ਹੋ ਤੇ ਕਿੰਨਾ ਕੁ ਜੁੜੇ ਹੋਏ ਹੋ?
ਬਹੁਤ ਬਹੁਤ ਜ਼ਿਆਦਾ। ਔਰ ਮੈਂ ਤੁਹਾਨੂੰ ਸੱਚ ਕਹਾਂ ਕਿ ਮੈਂ ਸੋਲਾਂ ਘੰਟੇ ਕੰਮ ਕਰਦਾ, ਦੋ ਘੰਟੇ ਮੈਂ ਆਪਣੀ ਬਾਡੀ ਵਾਸਤੇ ਕੱਢਦਾ ਔਰ ਛੇ ਘੰਟੇ ਮੈਂ ਨੀਂਦ ਵਾਸਤੇ ਕੱਢਦਾ।
ਜੀ ਜੀ ਜੀ
ਸੋਲਾਂ ਘੰਟਿਆਂ 'ਚੋਂ ਜੇ ਮੈਂ ਇਮਾਨਦਾਰੀ ਨਾਲ ਕਹਾਂ, ਇਮਾਨਦਾਰੀ ਨਾਲ ਮੇਰੇ ਨਾਲ ਰਹਿ ਕੇ ਦੇਖ ਲਿਓ, ਸੋਲਾਂ ਘੰਟਿਆਂ ਦੇ ਵਿੱਚੋਂ ਮੇਰੇ ਦਸ ਘੰਟੇ ਜਿਹੜੇ ਉਹ ਸਟੱਡੀ 'ਤੇ ਹੀ ਜਾਂਦੇ ਆ।
ਜੀ ਅੱਛਾ
ਕਿਤਾਬਾਂ, ਅਖਬਾਰਾਂ, ਜੋ ਵੀ ਦੁਨੀਆ ਦਾ, ਕਿਉਂਕਿ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਜੋ ਵੀ ਸਾਹਿਤ, ਜੋ ਵੀ ਇਨਫੋਰਮੇਸ਼ਨ ਜਿਹੜੀ ਆ ਹਿੰਦੀ 'ਚ, ਪੰਜਾਬੀ 'ਚ, ਉਹ ਮੈਂ ਹਾਸਲ ਕਰਦਾ, ਕਿਤੋਂ ਵੀ ਮਿਲ ਜਾਵੇ, ਚਾਹੇ ਉਹ ਕਿਸੇ ਵੀ ਆਈਡੀਓਲੋਜੀ ਨਾਲ ਤਾਲੁਕ ਰੱਖਦੀ ਹੈ, ਚਾਹੇ ਉਹ ਕਿਸੇ ਵੀ ਵਿਚਾਰਧਾਰਾ ਨੂੰ ਰਿਪਰੈਜ਼ੈਂਟ ਕਰਦੀ ਆ।
ਜੀ ਜੀ। ਅੱਛਾ
ਜੇ ਮੈਨੂੰ ਲੱਗਦਾ ਕਿ ਜੀਵਨ ਜਾਂਚ ਦਾ ਹਿੱਸਾ ਬਣਨਾ ਚਾਹੀਦਾ ਤਾਂ ਬਣਾ ਲਈਦਾ, ਨਹੀਂ ਤਾਂ ਪੜ੍ਹ ਕੇ ਕਹੀਦਾ ਕਿ ਛੱਡ ਖਹਿੜਾ, ਜੀਵਨ ਦਾ ਵਿਕਾਸ ਇਹਨਾਂ ਚੀਜ਼ਾਂ ਨਾਲ ਨਹੀਂ ਹੋਣਾ।
ਜੀ। ਬਿਲਕੁਲ ਬਿਲਕੁਲ। ਮਿੰਟੂ ਭਾਈ ਜੀ, ਤੁਸੀਂ ਪੱਤਰਕਾਰੀ ਦੇ ਵਿੱਚ ਕਾਫੀ ਸਮਾਂ ਰਹੇ ਹੋ, ਅਸੀਂ ਵੀ ਪੱਤਰਕਾਰੀ ਕਰਦੇ ਹਾਂ। ਭਾਜੀ, ਇੱਕ ਗੱਲ ਹੁਣ ਨਾ ਬਹੁਤ ਸਮੇਂ ਤੋਂ ਨਾ ਇੱਕ ਗੱਲ ਚੱਲ ਰਹੀ ਹੈ ਵੀ ਮੀਡੀਆ ਦਾ ਪੱਤਰਕਾਰੀ ਦੇ ਵਿੱਚ ਇੱਕ ਨਿਗਾਰ ਆ ਰਿਹਾ ਹੈਗਾ। ਅਸੀਂ ਸਾਰੇ ਜਾਣਦੇ ਹਾਂ ਕਿ ਮੀਡੀਆ ਦਾ ਕਿਸ ਤਰ੍ਹਾਂ ਪੜਾਅ ਤੱਕ ਨਿਗਾਰ ਪਹੁੰਚ ਗਿਆ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਕਾਰੋਬਾਰੀਕਰਨ, ਜਦੋਂ ਕਾਰੋਬਾਰੀਕਰਨ ਹੋਏਗਾ ਨਾ ਮੀਡੀਆ ਦਾ, ਤਾਂ ਫਿਰ ਉਦੋਂ ਨਤੀਜੇ ਇਦਾਂ ਦੇ ਨਿਕਲਣਗੇ।
ਜੀ
ਹੁਣ ਮੀਡੀਆ ਨੇ ਤੈਅ ਕਰਨਾ ਹੈ, ਮੀਡੀਆ ਨੇ ਤੈਅ ਕਰਨਾ ਕਿ ਉਹਨਾਂ ਨੇ ਇਸ ਲੋਕਤੰਤਰ ਦੇ ਵਿੱਚ ਆਪਣਾ ਲੋਕਤੰਤਰ ਚਲਵਾਉਣਾ ਜਾਂ ਉਹਨਾਂ ਨੇ ਲੋਕਤੰਤਰ ਦੇ ਨਾਲ ਖੜਨਾ।
ਜੀ ਜੀ ਹੂੰ
ਜੇ ਉਹ ਲੋਕਤੰਤਰ ਦੇ ਨਾਲ ਖੜ ਕੇ ਨਹੀਂ ਚੱਲਣਗੇ ਤਾਂ ਉਹ ਅਜੋਕਤੰਤਰ ਬਣ ਕੇ ਰਹਿ ਜਾਣਗੇ ਲੋਕਤੰਤਰ ਦੇ ਵਿੱਚ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਮੀਡੀਆ ਨੇ ਤੈਅ ਕਰਨਾ ਕਿ ਹੁਣ ਉਹਦਾ ਕੀ ਰੋਲ ਹੈ, ਕਿਉਂਕਿ ਲੋਕ ਤੁਹਾਨੂੰ ਹੁਣ ਸਵਾਲ ਕਰ ਰਹੇ ਨੇ, ਤੁਸੀਂ ਹੁਣ ਲੋਕਾਂ ਨੂੰ ਸਵਾਲ ਨਹੀਂ ਕਰ ਰਹੇ, ਬਹੁਤ ਹੋ ਗਏ, ਹੁਣ ਲੋਕ ਤੁਹਾਨੂੰ ਸਵਾਲ ਕਰ ਰਹੇ ਆ।
ਹੂੰ ਬਿਲਕੁਲ।
ਤਾਂ ਮੀਡੀਆ ਨੇ ਰੋਲ ਤੈਅ ਕਰਨਾ ਕਿ ਹੁਣ ਕਿਸ ਪੱਥ ਤੇ ਜਾਣਾ ਆ ਰਹੀਆਂ ਪਰ, ਕਿਉਂਕਿ ਹੁਣ ਲੋਕ ਤੁਹਾਡੇ ਤੇ ਨਿਰਭਰ ਨਹੀਂ ਹੈ, ਇੱਕ ਅਖਬਾਰ ਤੇ ਨਿਰਭਰ ਨਹੀਂ, ਇੱਕ ਚੈਨਲ ਤੇ ਨਿਰਭਰ ਨਹੀਂ। ਹੁਣ ਉਹਨਾਂ ਦੇ ਕੋਲ ਸੋਸ਼ਲ ਮੀਡੀਆ ਪਲੇਟਫਾਰਮ ਹੈ, ਹੁਣ ਉਹਨਾਂ ਕੋਲ ਚੈਨਲਾਂ ਦੀ ਭਰਮਾਰ ਆ, ਹੁਣ ਉਹਨਾਂ ਕੋਲ ਅਖਬਾਰਾਂ ਦੇ, ਪੋਰਟਲਾਂ ਦੇ ਕੋ ਮੈਂ ਕਹਿੰਦਾ ਥੱਬਿਆਂ ਮੂਹੇ ਉਹਨਾਂ ਦੇ ਕੋਲ ਆਪਸ਼ਨ ਪਏ ਆ। ਸੋ ਇਹ ਮੀਡੀਆ ਨੇ ਤੈਅ ਕਰਨਾ। ਪਰ ਮੀਡੀਆ ਨੇ ਜੋ ਹੁਣ ਤੱਕ ਸਫ਼ਰ ਤੈਅ ਕੀਤਾ ਨਿਘਾਰ ਵਾਲਾ, ਉਹ ਤਾਂ ਮੈਂ ਕਹਿੰਦਾ ਕਿ ਨਿਘਾਰ ਵਾਲੇ ਪਾਸੇ ਤੇ ਸਿਖਰ ਹੀ ਛੋਹ ਲਿਆ ਜੀ।
ਹੂੰ ਹੂੰ ਸਹੀ ਗੱਲ ਹੈ। ਭਾਜੀ, ਤੁਸੀਂ ਕਿਤਾਬਾਂ ਦੇ ਨਾਂ ਬਹੁਤ ਹੀ ਵਧੀਆ ਰੱਖਦੇ ਹੋ, ਜਿੱਦਾਂ dakuaan da Munda ਰੱਖਿਆ ਵੀ ਇੱਕ ਵਾਰੀ ਅਗਲੇ ਨੂੰ ਦਿਲ ਛੂਹ ਜਾਂਦੀ ਹੈ ਕਿਤਾਬ, ਤੇ ਜ਼ਿੰਦਗੀ ਦੇ ਆਸ਼ਿਕ, ਜ਼ਿੰਦਗੀ ਦੇ ਆਸ਼ਿਕ ਦੇ ਵਿੱਚ ਤੁਸੀਂ ਬਹੁਤ ਗੱਲਾਂ ਲਿਖੀਆਂ, ਜ਼ਿੰਦਗੀ ਦੇ ਉਪਾਸ਼ਕ, ਜ਼ਿੰਦਗੀ ਦੇ ਵਾਹਕ, ਠੀਕ ਆ। ਅੱਜ ਤੁਸੀਂ ਇੱਕ ਨਵੀਂ ਕਿਤਾਬ ਦਾ ਆਗਾਜ਼ ਕਰਿਆ, ਸੂਲਾਂ। ਸੂਲਾਂ ਹੁੰਦਾ ਆਪਾਂ ਕਹਿ ਦਿੰਦੇ ਹਾਂ ਪਿੰਡਾਂ ਦੇ ਪੇਂਡੂ ਬੋਲੀ ਦੇ ਵਿੱਚ ਆਪਾਂ ਕਹਿੰਦੇ ਹਾਂ ਕੰਡੇ, ਕੰਡੇ।
ਕੰਡੇ,
ਤੇ ਇਹ ਨਾਂ ਤੁਸੀਂ ਕਿਉਂ ਰੱਖਿਆ ਗਿਆ ਆਪਣੀ ਕਿਤਾਬ ਦੇ ਵਿੱਚ?
ਕਿਉਂਕਿ ਦੇਖੋ ਜਿੰਨੇ ਵੀ ਮੇਰੇ ਨਾਲ ਤੁਰੇ ਜਾਂ ਮੈਂ ਸੀਗਾ, ਤਾਂ ਉਹ ਸਾਰੇ ਜਿਹੜੇ ਸੀਗੇ ਉਹ ਕੰਡਿਆਂ ਦਾ ਸਫ਼ਰ ਤੈਅ ਕਰ ਰਹੇ ਸੀਗੇ ਨਾ।
ਹਾਂਜੀ ਜੀ ਜੀ ਜੀ।
ਕਿਉਂਕਿ ਹੁਣ ਜਿਹੜਾ ਇੱਕ ਨਸ਼ੇੜੀ ਹੈ ਜਾਂ ਬਦਮਾਸ਼ ਹੈ, ਰੈੱਡ ਕਾਰਪਟ ਤੇ ਥੋੜੀ ਤੁਰਦਾ, ਤੁਰਨਾ ਉਹਨੇ ਕੰਡਿਆਂ ਦਾ ਸਫ਼ਰ ਹੈ ਉਹਦਾ।
ਹਾਂਜੀ ਜੀ।
ਜੇ ਉਹ ਚੜਾਈਆਂ ਦਾ ਕਹਿੰਦਾ ਨਾ ਕਿ ਮੇਰੇ ਸਿਰ ਤੇ ਤਾਜ ਆ, ਤਾਂ ਉਹ ਵੀ ਕੰਡਿਆਂ ਦਾ ਹੀ ਆ। ਸੋ ਇਸ ਕਰਕੇ ਸੂਲਾਂ ਮੈਂ ਉਹ ਸ਼ਬਦ ਜਿਹੜਾ ਰੱਖਿਆ।
ਬਿਲਕੁਲ ਬਿਲਕੁਲ।
ਪਹਿਲਾਂ zindagi zindabaad ਹੀ ਰੱਖਿਆ ਸੀ ਕਿਤਾਬ ਦਾ ਨਾਂ, ਪਰ ਉਹ ਰਾਣਾ ਭਾਜੀ ਦੀ ਕਿਤਾਬ ਸੀਗੀ ਤੇ ਉਹ ਰਾਣਾ ਭਾਜੀ ਨੇ ਜਦੋਂ ਰਿਮਾਈਂਡ ਕਰਵਾਇਆ, ਯਾਦ ਕਰਵਾਇਆ, ਤੇ ਅਸੀਂ ਹੱਥ ਜੋੜ ਕੇ ਮਾਫੀ ਮੰਗ ਕੇ ਫਿਰ ਇਹ ਜਿਹੜਾ ਦੂ, ਕਿਉਂਕਿ ਪਹਿਲਾਂ ਵੀ ਨਾਂ ਇਹੀ ਰੱਖਿਆ ਸੀਗਾ ਮੈਂ, ਤਾਂ zindagi zindabaad ਜਿਹੜਾ ਸੀਗਾ ਉਹ ਬਦਲਿਆ, ਫਿਰ ਬਦਲ ਕੇ ਸੂਲਾਂ ਰੱਖਿਆ।
ਜੀ ਜੀ। ਔਰ ਰਾਣਾ ਰਣਵੀਰ ਜੀ ਭਾਜੀ। ਜੀ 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 ਜੀ। ਭਾਜੀ, ਇੱਕ ਜਿਹੜਾ ਲੇਖਕ ਹੁੰਦਾ ਜਾਂ ਪੱਤਰਕਾਰ ਹੁੰਦਾ ਜਾਂ ਸਾਹਿਤਕਾਰ ਹੁੰਦਾ, ਉਹਨੇ ਆਪਣੇ ਜ਼ਮਾਨੇ ਤੋਂ ਅੱਗੇ ਜਾ ਕੇ ਸੋਚਣਾ ਹੁੰਦਾ, ਕਿਉਂਕਿ ਉਹ ਉਹ ਚੀਜ਼ਾਂ ਨੂੰ ਭਾਪ ਲੈਂਦਾ ਹੈ ਜਿਹੜੀਆਂ ਚੀਜ਼ਾਂ ਇੱਕ ਆਮ ਬੰਦਾ ਨਹੀਂ ਜਾਣ ਪਾਉਂਦਾ ਹੈਗਾ। ਤੇ ਜਿਹੜੇ ਇਹ ਜਿਹੜੇ ਤੁਹਾਡੇ ਆਪਣਾ ਸਾਹਿਤ ਦੇ ਵਿੱਚ ਜਾਂ ਤੁਹਾਡੀ ਲਿਖਤ ਦੇ ਵਿੱਚ ਜਿਹੜੀ ਵੀ ਤੁਸੀਂ ਲਿਖਦੇ ਹੋ, ਉਹ ਇੱਕ ਚੇਤੰਨ ਹੋ ਕੇ ਲਿਖਦੇ ਹੋ, ਜਿਹੜੀ ਵੀ ਤੁਸੀਂ ਸਮੱਸਿਆ ਨੂੰ ਛੂੰਹਦੇ ਹੋ, ਇਹਦਾ ਕੀ ਕਾਰਨ ਹੈ? ਜਿਹੜਾ ਤੁਹਾਡੇ ਨਿੱਜੀ ਜ਼ਿੰਦਗੀ ਦਾ ਤਜਰਬਾ ਰਿਹਾ ਹੈਗਾ, ਤੁਸੀਂ ਉਹ ਤੋਂ ਸਿੱਖ ਕੇ ਹੀ ਵੀ ਕਿਹਾ ਵੀ ਜਿਹੜੀ ਅਗਲੀ ਆਉਣ ਵਾਲੀ ਪੀੜ੍ਹੀ ਹੈ ਵੀ ਉਹ ਨਾ ਇਸ ਦਲਦਲ ਦੇ ਵਿੱਚ ਧੱਕੀ ਜਾਵੇ, ਇਹ ਉਹ ਕਾਰਨ ਮੰਨ ਸਕਦੇ ਸੀ?
ਨਹੀਂ ਦੇਖੋ, ਪਹਿਲੀ ਇਹ ਮੀਡੀਆ ਦੇ ਵਿੱਚ ਦੋ ਤਿੰਨ ਚੀਜ਼ਾਂ ਹੁੰਦੀਆਂ, ਇੱਕ ਹੁੰਦੀ ਹੈ ਪ੍ਰੈਡਿਕਸ਼ਨ, ਇੱਕ ਹੁੰਦੀ ਹੈ ਪਰਸੈਪਸ਼ਨ ਧਾਰਨਾ, ਇੱਕ ਹੁੰਦੀ ਹੈ ਭਵਿੱਖਬਾਣੀ।
ਜੀ। ਹੂੰ ਹੂੰ
ਮੈਂ ਇੱਕ ਧਾਰਨਾ ਦੇ ਤਹਿਤ ਚੱਲਣਾ, ਇੱਕ ਹੁੰਦੀ ਹੈ ਕਿ ਤੁਸੀਂ ਖੋਜੀ ਪੱਤਰਕਾਰਤਾ ਕਰਦੇ ਹੋ, ਰਿਸਰਚ ਵਾਲੀ ਪੱਤਰਕਾਰਤਾ ਕਰਦੇ ਹੋ, ਇਹ ਕਈ ਚੀਜ਼ਾਂ ਹੁੰਦੀਆਂ ਨੇ। ਤਾਂ ਮੈਂ ਜਿੱਥੋਂ ਤੱਕ ਦੇਖਿਆ ਵਾ ਕਿ ਇਹਨਾਂ ਚੀਜ਼ਾਂ ਦੀ ਘਾਟ ਹੈ, ਖੋਜੀ ਪੱਤਰਕਾਰਤਾ ਦੀ ਘਾਟ ਆ। ਮੈਂ ਜੋ ਵੀ ਲਿਖਦਾ, ਜੋ ਸਾਹਿਤ ਦੇ ਵਿੱਚ ਕੁਛ ਮਾੜਾ ਮੋਟਾ ਯੋਗਦਾਨ ਪਾਉਣਾ ਜਾਂ ਮੀਡੀਆ ਦੇ ਵਿੱਚ ਯੋਗਦਾਨ ਪਾਉਣਾ, ਮੇਰੀ ਉਹ ਕੋਸ਼ਿਸ਼ ਨਹੀਂ ਹੁੰਦੀ ਮੈਂ ਵੱਧ ਤੋਂ ਵੱਧ ਜਾਣਕਾਰੀ ਜਟਾਉਣਾ।
ਹੂੰ
ਤਾਂ ਮੇਰਾ ਯਤਨ ਇਹ ਹੁੰਦਾ ਕਿ ਚਾਹੇ ਉਹ ਮੋਟੀਵੇਸ਼ਨਲ ਹੋਵੇ, ਚਾਹੇ ਇਨਫੋਰਮੇਟਿਵ ਹੋਵੇ, ਜਾਣਕਾਰੀ ਭਰਪੂਰ ਹੋਵੇ, ਚਾਹੇ ਉਹ ਉਤਸ਼ਾਹਦਾਇਕ ਹੋਵੇ, ਉਤਸ਼ਾਹਦਾਇਕ ਹੋਵੇ, ਤਾਂ ਉਹ ਚੀਜ਼ ਜਿਹੜੀ ਹੈ ਉਹ ਆਮ ਬੰਦੇ ਦੇ ਇੱਕ ਤੇ ਸਮਝ ਦੇ ਵਿੱਚ ਆ ਜਾਵੇ, ਔਰ ਦੂਸਰਾ ਇਹ ਆ ਕਿ ਉਹਨੂੰ ਓਪੀਨੀਅਨ ਕਰਨ ਦੇ ਵਿੱਚ ਮਦਦਗਾਰ ਸਾਬਤ ਹੋਵੇ, ਕਿ ਉਹ ਓਪੀਨੀਅਨ ਬਣਾ ਸਕੇ, ਉਹ ਅਸੀਂ ਉਹਨੂੰ ਕਨਫਿਊਜ਼ ਨਾ ਕਰੀਏ।
ਜੀ ਜੀ
ਸਾਡਾ ਮੀਡੀਆ ਕਨਫਿਊਜ਼ ਕਰ ਰਿਹਾ ਲੋਕਾਂ ਨੂੰ।
ਹੂੰ ਤੁਹਾਡੀ ਜ਼ਿੰਦਗੀ ਜ਼ਿੰਦਾਬਾਦ ਆ ਰਹੀ ਹੈਗੀ ਫਿਲਮ, ਇਹਦਾ ਵਰਤਾਂਤ ਤੇ ਕਹਾਣੀ ਕਿਹੋ ਜਿਹੀ ਹੈ?
ਬਸ ਇਹ ਤੁਸੀਂ ਇਹ ਸਮਝ ਲਓ ਕਿ ਇਹਦੇ 'ਚ ਕਈ ਮਿੰਟੂ ਆ, ਤਾਂ ਕਈ ਮਿੰਟੂ ਦੇ ਕਈ ਤਰ੍ਹਾਂ ਦੇ ਹਾਲਾਤ ਆ, ਕਈ ਤਰ੍ਹਾਂ ਦੇ ਪਿਛੋਕੜ ਆ, ਕਈ ਤਰ੍ਹਾਂ ਦੇ ਨਤੀਜੇ ਆ।
ਹੂੰ
ਸੋ ਹਰੇਕ ਕਿਰਦਾਰ ਦਾ ਅਲੱਗ-ਅਲੱਗ ਇੱਕ ਨਤੀਜਾ। ਤਾਂ ਜ਼ਿੰਦਗੀ ਜ਼ਿੰਦਾਬਾਦ ਇੱਕ ਸ਼ਬਦ ਆ, ਪਰ ਅਸੀਂ ਇਸ ਫਿਲਮ 'ਚ ਇਹ ਵੀ ਦਿਖਾਇਆ ਕਿ ਜ਼ਿੰਦਗੀ ਜ਼ਿੰਦਾਬਾਦ ਹਰੇਕ ਨਹੀਂ ਕਰ ਸਕਦਾ, ਹੋ ਸਕਦੀ ਹੈ ਪਰ ਬਹੁਤ ਔਖੀ ਹੁੰਦੀ ਹੈ।
ਹੂੰ ਹੂੰ ਜੀ ਭਾਜੀ, ਆਲ ਦੀ ਬੈਸਟ ਤੁਹਾਡੀ ਨਵੀਂ ਫਿਲਮ ਲਈ, ਬਹੁਤ ਬਹੁਤ ਸ਼ੁਭਕਾਮਨਾਵਾਂ ਜੀ।
ਮਿਹਰਬਾਨੀ ਜੀ, ਸ਼ੁਕਰੀਆ।
Thank you. ਸੋ ਇਹ ਸਨ mintu gurusaria। ਤੋਂ ਤੁਸੀਂ ਵੇਖ ਰਹੇ ਸੀ Punjabi mania ਤੇ ਮੈਨੂੰ ਅਨੰਦਪ੍ਰੀਤ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Punjabi mania. ਸਤਿ ਸ਼੍ਰੀ ਅਕਾਲ।